ਨਰਮੇ ਦਾ ਜੀ ਬਸ ਬੁਰਾ ਹਾਲ ਹੀ ਹੈ। ਮੰਨ ਕੇ ਚਲੋ ਹੁਣ ਇਹ 6700 ਰੁਪਏ ਲੱਗਿਆ, 1500 ਰੁਪਏ ਦਾ ਚੁਕਾਈ ਦਿੱਤੀ ਹੈ ਜੀ ਇਹਦੀ।
6300, 50, 6400, 50।
ਹੂੰ।
ਤੁਹਾਨੂੰ ਲੱਗਦਾ ਵੀ ਕੁਝ ਬਚੂਗਾ ਇਹਦੇ ਚੋਂ?
ਨਹੀਂ ਨਹੀਂ ਜੀ, ਕੁਛ ਨਹੀਂ ਬਚਣਾ, ਇਹਦਾ ਪੱਲਿਓਂ ਲੈ ਕੇ ਜਾਊਗਾ ਜੀ ਐਤਕੀ।
10, 20, 30, 40, 50 ਰੁਪਏ, 450 ਰੁਪਏ ਲਿਖੇ ਵੀ ਆ।
ਹਾਂਜੀ।
ਸਰਕਾਰ ਤੋਂ ਕੀ ਉਮੀਦ ਰੱਖਦੇ ਹੋ ਵੀ ਮਿਲਦਾ ਕੁਛ ਕਿ ਨਰਮਾ ਬਸ ਘਾਟੇ ਦਾ ਸੌਦਾ ਹੀ ਹੈ?
ਨਹੀਂ ਜੀ, ਸਰਕਾਰ ਤੋਂ ਹੁਣ ਸਾਡੇ ਤੋਂ ਉਹ ਬੀਆਂ ਦੇ ਬਿੱਲ ਜੇ ਭਰਵਾਏ ਸੀਗੇ ਤੇ ਉਹਦਾ ਵੀ ਨਹੀਂ ਕੋਈ ਸਬਸਿਡੀ ਆਈ ਜਾਂਦੀ, ਸਬਸਿਡੀ ਦੇਵਾਂਗੇ, ਉਹ ਵੀ ਸਰਕਾਰ ਫੇਲ ਹੋ ਗਈ ਜੀ ਇਸ ਕੰਮ 'ਚ।
ਹਾਂ
ਨਰਮਾ ਹੁੰਦਾ ਹੀ ਨਹੀਂ ਜੀ, ਬੀਜ ਮਾੜੇ ਆ ਰਿਹਾ, ਸਪਰੇਆਂ ਮਾੜੀਆਂ ਆ ਰਹੀਆਂ ਜੀ।
ਜੀ,
ਦੂਜਾ ਨੰਬਰ ਲੇਬਰ ਵੱਧ ਪੈ ਰਹੀ ਹੈ, ਨਰਮੇ ਦਾ ਝਾੜ ਹੈ ਨਹੀਂ ਜੀ। 6700 ਰੁਪਏ ਨਰਮਾ ਲੱਗਿਆ ਜੀ, ਸਰਕਾਰੂ ਰੇਟ ਤੇ ਕਿਉਂ ਨਹੀਂ ਵਿਕ ਰਿਹਾ ਜੀ?
ਠੀਕ। ਅੱਜ ਤੁਹਾਨੂੰ ਖੁਸ਼ੀ ਹੁੰਦੀ ਹੈ ਮੰਡੀ 'ਚ ਨਰਮਾ ਲੈ ਕੇ?
ਨਹੀਂ ਖੁਸ਼ੀ ਹੋਈ, ਸਾਡੇ ਮੂੰਹ ਚੋਂ ਸਿੱਕਰੀ ਨਹੀਂ ਲਈ ਜੀ, ਬੋਲੀ ਵੀ ਲੱਗ ਗਈ ਜੀ।
ਬਠਿੰਡਾ ਮਾਲਵੇ ਦਾ ਉਹ ਸ਼ਹਿਰ ਹੈ ਜਿੱਥੇ ਕਿ ਕਿਸੇ ਟਾਈਮ ਇਹ ਜਿਹੜੀ ਅਨਾਜ ਮੰਡੀ ਹੈ, ਇੱਥੇ ਨਰਮਾ ਚਿੱਟਾ ਸੋਨਾ ਇੰਨਾ ਹੁੰਦਾ ਸੀਗਾ ਕਿ ਚੱਕਿਆ ਨਹੀਂ ਜਾਂਦਾ ਸੀਗਾ। ਬਹੁਤ ਵੱਡੀਆਂ ਵੱਡੀਆਂ ਟਰਾਲੀਆਂ ਇਸ ਏਰੀਏ ਦੇ ਵਿੱਚ ਆਉਂਦੀਆਂ ਸੀ ਭਰ ਕੇ, ਪਰ ਅੱਜ ਇੱਥੋਂ ਦੇ ਹਾਲਾਤ ਇਹ ਹੋ ਚੁੱਕੇ ਆ ਕਿ ਨਰਮਾ ਬਹੁਤ ਹੀ ਘੱਟ, ਇੱਕ ਦਿਨ ਦਾ 30-40 ਕੁਆਂਟਲ ਹੀ ਇੱਥੇ ਮੰਡੀ ਦੇ ਵਿੱਚ ਆ ਰਿਹਾ। ਜਿਵੇਂ ਕਿ ਸੋਨੇ ਦਾ ਰੇਟ ਕਾਫੀ ਮਹਿੰਗਾ ਹੈ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋਇਆ ਪਿਆ ਹੈ, ਉਸੇ ਤਰ੍ਹਾਂ ਜਿਹੜਾ ਇਹ ਚਿੱਟਾ ਸੋਨਾ ਹੈ, ਚਿੱਟੇ ਸੋਨਾ ਚੰਗੀ ਤਰੀਕੇ ਨਾਲ ਨਾ ਹੋਣ ਕਰਕੇ, ਘਾਟੇ ਦਾ ਸੌਦਾ ਹੋਣ ਕਰਕੇ ਇਹ ਅੱਜ ਕੱਲ੍ਹ ਮੰਡੀਆਂ 'ਚੋਂ ਗਾਇਬ ਹੁੰਦਾ ਜਾ ਰਿਹਾ। ਬਹੁਤ ਥੋੜ੍ਹੇ ਕਿਸਾਨ ਆ ਜਿਹੜੇ ਕਿ ਇੱਥੇ ਅੱਜ ਕੱਲ੍ਹ ਮੰਡੀ ਦੇ ਵਿੱਚ ਇਹ ਫਸਲ ਲੈ ਕੇ ਆ ਰਹੇ ਨੇ। ਮੇਰੇ ਨਾਲ ਨੇ ਕੁਝ ਕਿਸਾਨ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਦਾ ਜਿਹੜਾ ਇਹ ਨਰਮੇ ਤੋਂ ਮੋਹ ਜਾਂ ਕਿਉਂ ਭੰਗ ਹੁੰਦਾ ਜਾਂਦਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ ਜੀ?
ਪਿੰਡ ਗਹਿਰੀ ਬੁੱਟਰ ਜੀ।
ਅੱਛਾ, ਨਰਮੇ ਬਾਰੇ ਤੁਸੀਂ ਕੀ ਕਹੋਗੇ? ਮਤਲਬ
ਨਰਮੇ ਦਾ ਜੀ ਬਸ ਬੁਰਾ ਹਾਲ ਹੀ ਹੈ। ਮੰਨ ਕੇ ਚਲੋ ਹੁਣ ਇਹ 6700 ਰੁਪਏ ਲੱਗਿਆ, 1500 ਰੁਪਏ ਦਾ ਚੁਕਾਈ ਦਿੱਤੀ ਹੈ ਜੀ ਇਹਦੀ, ਤੇ ਬਾਕੀ ਹੋਰ ਖਰਚੇ ਵੱਖ ਆ ਜੀ।
ਤੇ ਸਰਕਾਰੀ ਰੇਟ ਕੀ ਹੈ ਇਹਦਾ
ਸਰਕਾਰੀ ਰੇਟ 7810 ਰੁਪਏ ਜੀ।
ਤੇ ਚੁਗਾਈ ਕੀ ਰੇਟ ਚੱਲ ਰਹੀ ਹੈ?
ਚੁਗਾਈ ਜੀ ਮੰਨ ਕੇ ਜਿਹੜਾ ਪਹਿਲੀ ਚੋਣੀ ਦਾ ਸੀ ਇਹ ਤਾਂ 1500 ਆ, ਦੂਜੀ ਦਾ 1000 1200 ਰੁਪਏ ਚੱਲੂਗਾ ਜੀ।
ਮਤਲਬ ਕਿੰਨੇ ਕੁ ਕੁਆਂਟਲ ਹੈ ਇਹ?
ਇਹ ਹੈਗਾ ਜੀ 2.5 ਕੁਇੰਟਲ।
ਇਹਦੇ ਤੇ ਜਿਹੜਾ ਖਰਚਾ ਹੈਗਾ 4500 ਰੁਪਏ ਇਹਦੇ ਤੇ ਆ ਚੁਗਾਈ ਦਾ ਖਰਚਾ ਆ ਗਿਆ।
ਆ ਗਿਆ ਜੀ, ਆ ਗਿਆ ਆਰਾਮ ਨਾਲ। ਹਾਂਜੀ ਹਾਂਜੀ, ਉਹ ਚੁਗਾਈ ਦਾ ਹੈ, ਜਿਹੜਾ ਹੋਰ ਰੇਹ ਸਪਰੇਅ ਦਾ ਕੋਈ ਹੋਰ ਲੇਬਰ ਪਈ ਆ ਕੱਖ ਮਾਰਨ ਵੇਲੇ ਸੀਲਰ ਸੱਪਿਆਂ ਦੇ, ਉਹ ਲਹਿਦਾ ਜੀ ਖਰਚਾ।
ਤੁਹਾਨੂੰ ਲੱਗਦਾ ਵੀ ਕੁਝ ਬਚੂਗਾ ਇਹਦੇ ਚੋਂ?
ਨਹੀਂ ਨਹੀਂ ਜੀ, ਕੁਛ ਨਹੀਂ ਬਚਣਾ, ਇਹਦਾ ਪੱਲਿਓਂ ਲੈ ਕੇ ਜਾਊਗਾ ਜੀ ਐਤਕੀ।
ਕਿੰਨਾ ਕੁ ਨਰਮਾ ਬੀਜਿਆ ਐਤਕੀ ਤੇ ਪਹਿਲਾਂ ਕਿੰਨਾ ਕੁ ਬੀਜਦੇ ਸੀਗੇ?
ਨਰਮਾ ਹੈਗਾ ਜੀ 2.5 ਕਿੱਲੇ। ਪਹਿਲਾਂ ਜੀ ਅਸੀਂ ਹੁੰਦਾ ਸੀ 15-15 ਕਿੱਲੇ ਨਰਮਾ।
ਠੀਕ ਹੈ।
ਹਾਂਜੀ।
ਸਰਕਾਰ ਤੋਂ ਕੀ ਉਮੀਦ ਰੱਖਦੇ ਹੋ ਵੀ ਮਿਲਦਾ ਕੁਛ ਕਿ ਨਰਮਾ ਬਸ ਘਾਟੇ ਦਾ ਸੌਦਾ ਹੀ ਹੈ?
ਨਹੀਂ ਜੀ, ਸਰਕਾਰ ਤੋਂ ਹੁਣ ਸਾਡੇ ਤੋਂ ਉਹ ਬੀਆਂ ਦੇ ਬਿੱਲ ਜੇ ਭਰਵਾਏ ਸੀਗੇ ਤੇ ਉਹਦਾ ਵੀ ਨਹੀਂ ਕੋਈ ਸਬਸਿਡੀ ਆਈ ਜਾਂਦੀ, ਸਬਸਿਡੀ ਦੇਵਾਂਗੇ, ਉਹ ਵੀ ਸਰਕਾਰ ਫੇਲ ਹੋ ਗਈ ਜੀ ਇਸ ਕੰਮ 'ਚ।
ਹਾਂ, ਤੇ ਸਪਰੇਆਂ ਕਿੰਨੀਆਂ ਕੁ ਚੰਗੀਆਂ ਮਿਲੀਆਂ? ਸਪਰੇਆਂ ਨੇ ਕੋਈ ਅਸਰ ਕਰਿਆ ਜਾਂ ਉਹ ਵੀ?
ਸਪਰੇਆਂ ਤਾਂ ਤਕਰੀਬਨ ਐਤਕੀ ਠੀਕ ਸੀ, ਗੱਲ ਕਰ ਵੀ ਆਹ ਮਗਰੋਂ ਮੌਸਮ ਖਰਾਬ ਹੋ ਗਿਆ ਜੀ ਆ ਕੇ।
ਠੀਕ ਹੈ, ਉਹ
ਹਾਂਜੀ ਹਾਂਜੀ, ਤੇ ਕੁਛ ਬੀਜ ਵੀ ਨੁਕਸ ਸੀਗੇ ਜੀ।
ਠੀਕ ਹੈ।
ਹਾਂ।
ਸਰਕਾਰੀ ਰੇਟ 7800 ਰੁਪਏ ਹੈ, ਬੇਕ 6700 ਰੁਪਏ ਰਿਹਾ, ਦੁੱਖ ਆਉਂਦਾ?
ਹਾਂਜੀ ਹਾਂਜੀ, ਪੂਰਾ ਦੁੱਖ ਹੀ ਹੈ ਜੀ, ਹੁਣ 1100 ਰੁਪਈਆ ਘੱਟ ਵਿਕਿਆ ਜੀ।
ਕੀ ਰੇਟ ਚਾਹੀਦਾ ਤਕਰੀਬਨ?
ਉਹੀ ਸਾਡੀ ਲੇਬਰ ਨਿਕਲ ਆਉਂਦੀ ਜੀ।
ਕੀ ਰੇਟ ਚਾਹੀਦਾ ਮਤਲਬ ਖਰਚਿਆਂ ਦੇ ਮੁਤਾਬਕ?
ਰੇਟ ਜੀ ਹੁਣ 10,000 ਰੁਪਈਆ ਤਾਂ ਘੱਟੋ ਘੱਟ ਚਾਹੀਦਾ ਜੀ ਅੱਜ ਦਾ ਰੇਟ ਜੀ।
ਠੀਕ ਹੈ।
ਹਾਂ।
ਮੇਰੇ ਨਾਲ ਇੱਕ ਕਿਸਾਨ ਹੋਰ ਨੇ। ਬਾਈ ਕਿਹੜਾ ਪਿੰਡ ਹੈ, ਕੀ ਨਾਮ ਹੈ ਆਪਣਾ?
ਗਹਿਰੀ ਬੁੱਟਰ ਜੀ, ਭਗਵਾਨ ਸਿੰਘ ਜੀ।
ਨਰਮਾ ਅੱਗੇ ਇਸੀ ਮੰਡੀ ਦੇ ਵਿੱਚ ਟਰਾਲੀਆਂ ਦੀਆਂ ਟਰਾਲੀਆਂ ਖੜੀਆਂ ਹੁੰਦੀਆਂ ਸੀ, ਕੀ ਗੱਲ ਆ, ਲੋਕ ਨਰਮੇ ਤੋਂ ਕਿਉਂ ਪਾਸੇ ਹੋ ਗਏ?
ਹਾਂਜੀ, ਨਰਮਾ ਹੁੰਦਾ ਹੀ ਨਹੀਂ ਜੀ, ਬੀਜ ਮਾੜੇ ਆ ਰਿਹਾ, ਸਪਰੇਆਂ ਮਾੜੀਆਂ ਆ ਰਹੀਆਂ ਜੀ।
ਜੀ।
ਦੂਜਾ ਨੰਬਰ ਲੇਬਰ ਵੱਧ ਪੈ ਰਹੀ ਹੈ, ਨਰਮੇ ਦਾ ਝਾੜ ਹੈ ਨਹੀਂ ਜੀ।
ਅੱਛਾ।
ਜਿਹੜਾ ਹੁਣ ਨਰਮੇ ਦਾ ਪੈਕਟ ਬੀਜਾ, ਮੰਨ ਲਓ ਅਸੀਂ ਇੱਕ ਪੈਕਟ ਬੀਜਾ 450 ਗ੍ਰਾਮ ਦਾ, ਉਹਦੇ ਵਿੱਚ 10 20 ਬੂਝੇ 50 ਬੂਝੇ ਕਿੱਲੇ 'ਚ ਟਿੰਡੀਆਂ ਬਣ ਕੇ ਜਿਹੜੀਆਂ ਤੇ ਗਿੱਟੀਆਂ ਜੀ ਉਹ 'ਚ।
ਹੂੰ। ਅੱਛਾ,
ਬੀਜ ਮਾੜੇ ਦਾ ਕਾਰਨ ਹੈ ਜੀ।
ਠੀਕ ਹੈ। ਉੱਪਰੋਂ ਰੇਟ ਨਹੀਂ ਮਿਲ ਰਿਹਾ ਹਨਾ?
ਉੱਪਰੋਂ ਰੇਟ ਨਹੀਂ ਮਿਲ ਰਿਹਾ। ਆਹ 6700 ਰੁਪਏ ਨਰਮਾ ਲੱਗਿਆ ਜੀ, ਸਰਕਾਰੂ ਰੇਟ ਤੇ ਕਿਉਂ ਨਹੀਂ ਵਿਕ ਰਿਹਾ ਜੀ?
ਠੀਕ ਹੈ। ਤੇ ਜਦੋਂ ਸਰਕਾਰ ਨੇ ਬਦਲਾਵ ਦਾ ਨਾਂ ਲੈ ਕੇ, ਕਿਸਾਨਾਂ ਦਾ ਨਾਮ ਲੈ ਕੇ ਆਈ ਸੀ, ਥੋੜਾ ਜਿਹਾ ਪਿੱਛੇ ਦੇਖੋਗੇ ਨਾ, ਉਹ ਵੀ ਸਾਹਮਣੇ ਲਿਖਿਆ ਹੋਇਆ, ਕਹਿੰਦਾ ਜੀ ਆਇਆਂ ਨੂੰ, ਮੁੱਖ ਮੰਤਰੀ ਵੱਲੋਂ ਕਿਹਾ ਗਿਆ।
ਹਾਂ ਜੀ ਆਇਆਂ ਨੂੰ। ਹਾਂਜੀ,
ਇੱਕ ਜੇ ਕੋਈ ਬੰਦਾ ਜੀ ਆਇਆਂ ਨੂੰ ਕਹਦੇ ਤਾਂ ਖੁਸ਼ੀ ਹੁੰਦੀ ਹੈ।
ਖੁਸ਼ੀ ਹੁੰਦੀ ਹੈ ਜੀ।
ਅੱਜ ਤੁਹਾਨੂੰ ਖੁਸ਼ੀ ਹੁੰਦੀ ਹੈ ਮੰਡੀ 'ਚ ਨਰਮਾ ਲੱਗਿਆ?
ਨਹੀਂ ਖੁਸ਼ੀ ਹੋਈ, ਸਾਡੇ ਮੂੰਹ ਤੋਂ ਸਿੱਕਰੀ ਨਹੀਂ ਲਈ ਜੀ, ਬੋਲੀ ਵੀ ਲੱਗ ਗਈ ਜੀ।
ਕੀ ਰੇਟ ਲੱਗਿਆ ਤੁਹਾਡਾ ਨਰਮਾ?
6700 ਰੁਪਏ ਲੱਗਿਆ, ਵੇਖ ਲਓ ਜਾ ਕੇ, ਲਿਖਿਆ ਪਿਆ ਜੀ ਰਜਿਸਟਰ ਤੇ।
ਠੀਕ ਹੈ। ਤਾਂ ਇਹ ਜਿਹੜੇ ਮਾਲਵੇ ਦੇ ਕਿਸਾਨਾਂ ਦੇ ਹਾਲਾਤ ਹੋ ਚੁੱਕੇ ਨੇ ਨਰਮਾ।
ਮੰਨ ਲਓ ਅੱਗੇ ਅਸੀਂ 20 ਕਿੱਲੇ ਨਰਮਾ ਬੀਜਦੇ ਹੁੰਦੇ ਸੀ, ਇੱਥੇ ਢੇਰ ਲਾਉਂਦੇ ਸੀ ਤੇ ਉਦੋਂ ਨਰਮੇ ਹੁੰਦੇ ਸੀ, ਅਸੀਂ ਕਿਉਂ ਕਹਿੰਦੇ ਨਹੀਂ ਹੁੰਦੇ ਸੀ, ਰੇਟ ਵੀ ਸਾਨੂੰ ਉਦੋਂ ਫੁੱਲ ਮਿਲਦੇ ਸੀ।
ਹੂੰ। ਠੀਕ ਹੈ। ਹੂੰ।
ਤੇ ਹੁਣ ਅੱਜ ਨਰਮਾ ਦੇਖ ਲਓ, ਆ ਮੇਰੇ ਕੋਲ ਹੁਣ ਮੰਨ ਲਾ ਵੀ 2 ਕਿੱਲੇ ਥਾਂ ਜੀ, ਅੱਜ ਆਹ ਨਰਮਾ 3 ਕੁਆਂਟਲ ਹੋ ਜੇ, 3.5 ਕੁਆਂਟਲ ਹੋ ਜੇ, ਹੋਰ ਕਿੰਨਾ ਕੁ ਹੈ?
ਠੀਕ ਹੈ।
ਤੇ ਬਸ ਇੰਨਾ ਮਗਰ ਹੈ ਨਹੀਂ, ਸੁੱਕ ਗਿਆ ਜਮ।
ਠੀਕ ਹੈ। ਇਹ ਮਾਲਵੇ ਦੇ ਕਿਸਾਨਾਂ ਦੇ ਹਾਲਾਤ ਹੋ ਚੁੱਕੇ ਨੇ, ਜਿਹੜਾ ਕਿ ਨਰਮਾ ਕਿਸੇ ਟਾਈਮ ਚਿੱਟਾ ਸੋਨਾ ਹੁੰਦਾ ਸੀਗਾ, ਘਰਾਂ ਦੇ ਵਿੱਚੋਂ ਬਹੁਤ ਚਾਈ ਚਾਈ ਕਿਸਾਨ ਮੰਡੀ ਤੇ ਲੈ ਕੇ ਆਉਂਦਾ ਸੀਗਾ, ਪਰ ਹੁਣ ਉਹਦਾ
ਮੰਨ ਲਓ ਵੀ ਮੱਝਾਂ ਨੂੰ ਵੜੇਵੇਂ ਪਾਉਂਦੇ ਸੀ, ਘਿਓ ਖਾਂਦੇ ਸੀ, ਹੁਣ ਮੱਝਾਂ ਨੂੰ ਕਿੱਥੋਂ ਪਾ ਦੂ, ਨਰਮਾ ਹੀ ਨਹੀਂ ਹੁੰਦਾ ਜੀ।
ਸਹੀ ਗੱਲ ਆ। ਤਾਂ ਹੁਣ ਜਿਹੜਾ ਇੱਕ ਮਤਲਬ ਕਿਸਾਨ ਆ ਉਹ ਨਾ ਖੁਸ਼ ਹੀ ਹੈ, ਸਿਰਫ ਇਹੀ ਕਹਿ ਰਿਹਾ ਬਾਈ ਜੀ, ਆਫ the camera ਵੀ ਕਹਿ ਰਹੇ ਸੀ ਕਿ ਸਿਰਫ ਸਾਡਾ ਟਾਈਮ ਪਾਸ ਹੋ ਰਿਹਾ, ਪਰ ਕੋਈ ਖੇਤੀ ਲਾਹੇਵੰਦ ਧੰਦਾ ਨਹੀਂ ਹੈ।